ਪਿੰਡ ਹਰੀਕੇ ਵਿਖੇ ਇੱਕ ਨਿੱਜੀ ਸਕੂਲ ਦੇ ਟੀਚਰ ਦੇ ਵੱਲੋਂ ਇੱਕ ਬੱਚੇ ਤੇ ਅੰਨ੍ਹੇਵਾਹ ਤਸ਼ੱਦਦ ਕੀਤਾ ਗਿਆ। ਇਹ ਤਸ਼ੱਦਦ ਕਰਨਾ ਟੀਚਰਾਂ ਦੇ ਵੱਲੋਂ ਬੱਚਿਆਂ ਦੇ ਕਿੰਨਾ ਕੁ ਜਾਇਜ਼ ਹੈ, ਤੁਸੀਂ ਪੂਰੀ ਵੀਡੀਓ ਦੇਖ ਕੇ ਆਪਣਾ ਕਮੈਂਟ ਤੇ ਆਪਣੀ ਰਾਏ ਜ਼ਰੂਰ ਦੱਸਿਓ। ਆਓ ਦੇਖੋ ਪੂਰੀ ਵੀਡੀਓ ਤੇ ਸਾਡੇ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਵੀਡੀਓ।
ਫੋਰਸ ਸਕੂਲੇ ਪੜ੍ਹਦਾ ਬੱਚਾ, ਇਹਨਾਂ ਦਾ ਵੀਰ ਅਹ, ਬ- ਬੇਟਾ ਇਹਨਾਂ ਦਾ। ਆਹ ਵੇਖੋ ਵੀ ਫੋਰਸ ਦਾ ਕੋਈ ਮਾਸਟਰ ਉੱਥੇ, ਕੋਈ ਹਿਮਾਚਲ ਦਾ ਮਾਸਟਰ ਆ, ਕੋਈ ਭਈਆ ਜਾਂ ਕੁਛ ਲਾ ਲਓ, ਪਤਾ ਨਹੀਂ ਕੌਣ ਉਹ, ਅਜੇ ਅਜੇ ਕੋਈ ਨਾਮ ਆ। ਉਹ ਬੱਚੇ ਉਹਨੇ ਕੋਈ ਇੱਕ ਕੋਈ ਬੱਚਾ ਦਾ ਮੈਂ ਕੋਈ ਮੇਰੀ ਵੱਡੀ ਗਲਤੀ ਨਹੀਂ ਸਿਰਫ, ਤੇ ਆਹ ਵੇਖੋ ਡੰਡੇ ਨਾਲ ਲਾਸਾਂ ਪਾਤੀਆਂ ਇਹਦੇ ਤੇ ਉਂਗਲਾਂ ਤੇ ਵੀ ਖੂਨ ਕੱਢਿਆ। ਉਂਗਲਾਂ ਦਿਖਾ ਪੁੱਤ। ਆਹ ਉਂਗਲਾਂ ਉਂਗਲਾਂ ਪਤਾ ਨਹੀਂ ਕੱਚ ਦਿੱਤੀਆਂ ਇਹਦੇ, ਦੇਖੋ ਮਾਸਟਰ ਨੇ।
ਔਰ ਮਾਲ।
ਆ ਆਰ ਮਾਲ ਖੂਨ ਨਾਲ ਭਿੱਜਿਆ ਤੇ ਇਹ ਫੋਰਸ ਸਕੂਲ ਬੱਚੇ ਦੀ, ਫੋਰਸ ਸਕੂਲ ਆ ਜਿਹੜਾ ਹਰੀਕੇ, ਉਹਦੀ ਕਰਤੂਤ ਆ। ਹੁਣ ਉਹ ਤੇ ਹੀ ਕਾਰਵਾਈ ਤੇ ਕਰਾਂ ਕਰਾਂਗੇ, ਤਾਂ ਕਰਕੇ ਵੀਡੀਓ ਪਾ ਰਹੇ ਆ ਵੀ ਲੋਕਾਂ ਨੇ ਇਹਦੇ ਬਾਰੇ ਦੱਸੀਏ ਵੀ ਇਹ ਸਕੂਲਾਂ ਵਾਲੇ ਜਿਹੜੇ ਜਿਹੜੇ ਮਾਸਟਰ ਜਿਹੜੇ ਪਾਸੇ ਹਿਮਾਚਲੋਂ ਪੜ੍ਹਾਉਣ ਆਉਂਦੇ ਕੀ ਕਰਦੇ ਆ। ਇਹਨਾਂ ਪਿਤਾ ਜੀ ਆ, ਤੁਸੀਂ ਦੱਸੋ ਰਣਜੀਤ ਜੀ ਵੀ ਕੀ ਗੱਲ ਆ ਤੇ ਬੱਚੇ ਨੂੰ ਕਿੰਨਾ ਕੁੱਟਿਆ, ਕੀ ਆ ਕੇ ਦੱਸਿਆ ਬੱਚੇ ਨੇ?
ਮੈਂ ਤਾਂ ਵੀਰ ਜੀ ਹੁਣੇ ਘਰੇ ਆਇਆ ਅਖੰਡ ਪਾਠ ਸਾਹਿਬ ਦੇ ਰੌਲ ਤੋਂ ਤੇ ਆਉਂਦੇ ਨੂੰ ਬੈਠਾ ਤੇ ਪਹਿਲਾਂ ਤੈਨੂੰ ਮੈਨੂੰ ਦੱਸਿਆ ਨਹੀਂਗਾ ਤੇ ਹੁਣ ਇਹਨੇ ਮੈਨੂੰ ਦਾ ਵੀ ਮੈਨੂੰ ਮਾਸਟਰ ਨੇ ਮਾਰਿਆ। ਮੈਂ ਕਿਹਾ ਕਿਹੜੀ ਗੱਲੋਂ? ਆਂਦਾ ਵੀ ਕੋਈ ਏਡੀ ਗਲਤੀ ਨਹੀਂ ਹੋਈ। ਮੈਂ ਕਿਹਾ ਚੱਲ ਮਾੜਾ ਮੋਟਾ ਮਾਰਦੇ ਆ। ਮੈਨੂੰ ਤਾਂ ਮਾੜਾ ਮੋਟ ਨਹੀਂ ਮਾਰਿਆ, ਵੇਖ ਤਾਂ ਹੀ ਮੇਰੇ ਲੱਕ ਦਾ ਕੀ ਹਾਲ ਆ, ਤੁਸੀਂ ਆਪ ਹੀ ਵੇਖ ਲਿਆ ਨਾ। ਇੰਨਾ ਤੇ ਕੋਈ ਜ਼ਿਆਦਾ ਜੁਰਮ ਹੋਵੇ ਤੇ ਪੁਲਿਸ ਵੀ ਨਹੀਂ ਕੁੱਟਦੀ ਏਡੇ ਬੱਚੇ ਨੂੰ।
ਬਿਲਕੁਲ ਜੀ ਬਿਲਕੁਲ, ਚਪੇੜ ਮਾਰ ਲੈ ਬੱਚੇ ਦੇ ਕੋਈ ਮਾਸਟਰ ਜ਼ਿਆਦਾ ਤੇ ਚਪੇੜ ਮਾਰ ਦਿੰਦਾ।
ਕੋਈ ਕੋਈ ਵੀ ਥਾਣੇਦਾਰ ਕੋਈ ਬੱਚੇ ਨੂੰ ਏਡੇ ਨੂੰ ਕੁੱਟਦਾ ਨਹੀਂ ਨਾ। ਤੇ ਆਹ ਵੇਖ ਇਹਨਾਂ ਨੇ ਕੀ ਨੇ ਕਰਤੂਤ ਕੀਤੀ, ਹੁਣ ਦੱਸੋ ਇਹਦੀ ਕੀ ਕਾਰਵਾਈ ਹੋਣੀ ਚਾਹੀਦੀ।
ਨਹੀਂ ਕੁੱਟਦਾ ਜੀ। ਮੈਂ ਨਾ ਜੀ ਸਕੂਲ ਤੇ ਫੋ ਵੇਖੋ ਵੀ ਜੇ ਬੱਚੇ ਦਾ ਕੋਈ ਇਹਦਾ ਕਸੂਰ ਸੀ ਨਾ, ਇਹ ਆ ਵੀ ਰਾਣਾ ਜੀ ਕਸੂਰ ਸੀ ਕੋਈ ਬੱਚੇ ਦਾ, ਚਪੇੜ ਮਾਰ ਦਿੰਦੇ। ਜੇ ਇਹਨੇ ਕੋਈ ਸੀਰੀਅਸ ਗਲਤੀ ਕੀਤੀ ਤੁਹਾਨੂੰ ਸਾਦੇ।
ਸਾਨੂੰ ਸਾਦਾ ਸਾਨੂੰ ਸਾਦੇ।
ਡੰਡਾ ਮਾਰ ਕੇ ਲਾਸਾਂ ਪਾਉਣੀਆਂ ਪਿੰਡੇ 'ਚ ਤੇ ਕ- ਉਂਗਲਾਂ ਤੇ ਖੂਨ ਕੱਢਣਾ ਕੁੱਟ ਕੇ, ਤੇ ਇਹ ਕਿੱਥੋਂ ਦੀ ਸੱਚਾਈ ਆ? ਇਹ ਫੋਰਸ ਸਕੂਲ ਜਿਹੜਾ ਹਰੀਕੇ ਆ, ਉਹ ਸਕੂਲ ਨੇ ਕਰਤੂਤ ਕੀਤੀ ਆ। ਪੁੱਤ ਮਾੜੀ ਦੱਸੀ ਗੱਲ ਹੋਈ ਕੀ ਤੁਹਾਡੀ ਜੋ ਤੇਰੇ ਨਾਲ ਹੋਈ, ਮਾਸਟਰ ਨੇ ਕੀਤਾ?
ਸੱਚੋ ਸੱਚ ਦੱਸ ਦਿਓ, ਜੇ ਜ਼ਿਆਦਾ ਤਾਂ ਵੀ ਦੱਸ ਦਿਓ।
ਗੱਲ ਕੋਈ ਨਹੀਂ ਸਰ, ਗੱਲ ਕੋਈ ਨਹੀਂ, ਮੈਂ ਕੰਮ ਬਲੈਕਬੋਰਡ ਤੇ ਕੰਮ ਕਰਾਉਂਦੇ ਸੀ ਸਰ।
ਹਾਂਜੀ।
ਤੇ ਅਸੀਂ ਐਂਡ ਤੇ ਬੈਠੇ, ਮਾੜੀ ਮੋਟੀ ਸ਼ਰਾਰਤ ਹੋ ਜਾਂਦੀ ਤੇ ਮੁੰਡਾ ਇੱਕ ਹੋਰ ਉਹ ਮਾੜਾ ਮਗਰ ਆਇਆ ਸੀ ਤੇ ਮੁੜ ਕੇ ਸਾਰਾ ਸਾਰਿਆਂ ਦੇ ਮਗਰ ਕਾਹਤੋਂ ਗਿਆ ਤੇ ਉਹ ਮੇਰਾ ਪੈਨ ਥੱਲੇ ਡਿੱਗ ਪਿਆ ਸੀ।
ਅੱਛਾ ਜੀ।
ਤੇ ਮੈਂ ਲਿਖਿਆ ਨਹੀਂ, ਬਲੈਕਬੋਰਡ ਤੇ ਕੰਮ ਲਿਖਾਇਆ ਤੇ ਮੈਂ ਲਿਖਿਆ ਨਹੀਂ ਕੰਮ ਤੇ ਸਰ ਨੇ ਲਿਖਿਆ ਕਿਉਂ ਨੀ? ਮੈਂ ਕਿਹਾ ਲਿਖਿਆ ਤੇ ਸਰ ਮੁੜ ਕੇ ਅੱਗੋਂ ਮੁੜ ਕੇ ਚਪੇੜਾਂ ਮਾਰਨ ਲੱਗ ਪਏ, ਤੂੰ ਲਿਖਿਆ ਕਿਉਂ ਨਹੀਂ ਏਦਾਂ?
ਅੱਛਾ ਜੀ।
ਤੇ ਮੁੜ ਕੇ ਮਾੜਾ ਜਿਹਾ ਮੈਂ ਹੋਇਆ, ਮੈਂ ਕਿਹਾ ਮੈਂ ਲਿਖ ਲੈਣਾ ਏਦਾਂ ਮਾੜਾ ਜਿਹਾ ਮੈਂ ਆਖਿਆ ਤੇ ਮੁੜ ਕੇ ਅਸੀਂ ਕਹੀਦਾ ਤੇ ਮੁੜ ਕੇ ਮੂੰਹ ਤੇ ਚਪੇੜਾਂ ਮਾਰਿਆ, ਪੱਗ ਬੰਨੀ, ਪੱਗ ਲਾਹ ਤੀ ਸੀ ਮੇਰੀ ਉਹਨਾਂ ਨੇ ਤੇ ਆਵੇ ਮੇਰੇ ਹੱਥ ਤੇ ਡੰਡੇ ਮਾਰਨ ਵਾਲੇ ਆਵੇ।
ਆਹ ਕਹੀ ਦਾ ਹੀ ਆ, ਕੋਈ ਗੱਲ ਨਹੀਂ। ਅੱਛਾ, ਪੱਗ ਲਾਤੀ। ਨਹੀਂ ਵੇਖਿਆ ਪੁੱਤ, ਲਾਸਾਂ ਪਈਆਂ ਵਾ।
ਵੇਖੋ ਜੀ, ਭਾਈ ਰਣਜੀਤ ਸਿੰਘ ਆ, ਰਾਗੀ ਜ- ਰਾਗੀ ਸਿੰਘ ਆ, ਅੰਮ੍ਰਿਤਧਾਰੀ ਸਾਰੀ ਫੈਮਿਲੀ ਆ, ਗੁਰਸਿੱਖ ਬੱਚਾ ਵਾ ਤੇ ਬਹੁਤ ਮਾੜਾ ਕੀਤਾ ਇਹਨਾਂ ਤੇ ਪੁਲਿਸ ਨਹੀਂ ਤਸ਼ੱਦਦ ਕਰਦੀ ਹੁਣ।
ਬਿਲਕੁਲ ਜੀ। ਬਿਲਕੁਲ ਜੀ।
ਤੇ ਆਹ ਵੇਖੋ ਇਹਦੇ ਕੀ ਹਾਲ ਬਣਾਇਆ ਪਿਆ ਮਗਰ ਮੋਰਾਂ ਦੇ ਉੱਤੇ ਇਹਦੇ
ਮੈਂ ਵਿਖਾ ਚੁੱਕਾ ਜੀ। ਆਵੇ ਆ, ਮੈਂ ਵੀਰ ਨੂੰ ਦੁਬਾਰਾ ਵਿਖਾਉਣਾ ਲਾਸਾਂ।
ਇਹ ਵੇਖੋ ਆ ਇਸ ਤਰ੍ਹਾਂ ਇਸ ਤਰ੍ਹਾਂ
ਆਵੇ ਆ ਲਾਸਾਂ ਵਿਖਾ ਬੇਟਾ, ਆ ਲਾਸਾਂ ਪਾਈਆਂ ਵਾ ਸਕੂਲੇ। ਕੀ ਇਹਨੇ ਕ੍ਰਿਮੀਨਲ ਕੀ ਇਹਨੇ ਵਿਚਾਰੇ ਨੇ ਕੀ ਕੀਤਾ ਇਹ ਬਿਨਾਂ ਲਾਸਾਂ ਪਾਈਆਂ ਦੇ?
ਇਹ ਬਹੁਤ ਮਾੜੀ ਗੱਲ ਆ, ਉਹਦੇ ਉੱਤੇ ਕਾਰ- ਕਾਰਵਾਈ ਕਰਾਵਾਂਗੇ ਜੀ।
ਬਿਲਕੁਲ ਜੀ ਬਿਲਕੁਲ। ਇੱਕ ਬੰਦਾ ਵੀ ਹਿਮਾਚਲ ਦਾ ਸ਼ਾਇਦ ਕਿਤੇ ਆਂਦੇ ਉਧਰ ਦਾ।
ਆਹੋ ਜੀ, ਬੱਚਾ ਹੁਣ ਅੰਮ੍ਰਿਤਧਾਰੀ ਪਰਿਵਾਰ ਦਾ ਬੱਚਾ ਦੀ ਪੱਗ ਰੋਲੀ ਗਈ ਹੈ, ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਕਿੱਡੀ ਮਾੜੀ ਗੱਲ ਆ।
ਕਿੱਡੀ ਮਾੜੀ ਗੱਲ ਉੱਥੇ ਪੱਗ ਨਾ। ਜੇ ਪ੍ਰਧਾਨ ਜੀ ਕੋਈ ਗਲਤੀ ਸੀ ਨਾ ਇਹਦੀ, ਪਹਿਲੀ ਗੱਲ ਤਾਂ ਗਲਤੀ ਇਹਦਾ ਸੀਰੀਅਸ ਹੈ ਨਹੀਂ। ਜੇ ਸੀਰੀਅਸ ਗਲਤੀ ਤੇ ਮਾਂ ਪਿਓ ਨੂੰ ਸੱਦ ਕੇ ਜੋ ਮਰਜ਼ੀ ਸਜ਼ਾ ਦਿੰਦੇ।
ਇਹ ਬੱਚੇ ਗਲਤੀ ਕਰਦੇ ਆ, ਇਹਦੇ ਮਾਂ ਪਿਓ ਦੇ ਨਾਲ ਗੱਲ ਕਰਦਾ।
ਕਰਦੇ ਆ, ਕੋਈ ਗੱਲ ਨਹੀਂ। ਬਿਲਕੁਲ ਬਿਲਕੁਲ। ਤੇ ਬੱਚੇ ਨੂੰ ਕੁੱਟਣਾ ਜਾਂ ਡੰਡੇ ਮਾਰਨੇ, ਉਹਦੀਆਂ ਉਂਗਲਾਂ ਤੇ ਖੂਨ ਕੱਢਣਾ ਕਿੱਡੀ ਕਾ। ਇਹਦੇ ਲਈ ਵੀਰੇ ਮੈਂ ਵੀਡੀਓ ਅਸੀਂ ਤਾਂ ਬਣਾ ਰਹੇ ਹਾਂ ਵੀ ਲੋਕਾਂ ਨੂੰ ਸੱਚਾਈ ਵਿਖਾਈਏ। ਬਾਕੀ ਜਿਹੜੀ ਕਾਰਵਾਈ ਕਰਾਉਣੀ ਆ ਉਹ ਮਾਸਟਰ ਤੇ ਜੋ ਵੀ ਉਸ ਤੋਂ ਅਸੀਂ ਹੁਣ ਆਵੇ ਇੱਕ ਵਾਰੀ ਅਹ, ਚੌਂਕੀ ਥਾਣੇ ਉੱਥੇ ਜਾ ਕੇ ਹੀ ਦਿੰਦੇ ਇਤਲਾਹ, ਉਹ ਤੋਂ ਬਾਅਦ ਅਸੀਂ ਸਵੇਰੇ ਜਥੇਬੰਦੀਆਂ ਨੂੰ ਜੋ ਵੀ ਹੋਊਗਾ ਜੀ ਉਹਨਾਂ ਦੇ ਕਾਰਵਾਈ ਫੁੱਲ ਕਰਾਵਾਂਗੇ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।